ਜਿਹਨੇ ਵੀ ਆਪਣੀ ਜ਼ਮੀਨ ਦੇ ਲਈ ਕੋਈ ਵੀ ਸਹਿਮਤੀ ਜਿਹੜੀ ਨਹੀਂ ਦਿੱਤੀ ਉਥੇ ਮੇਰੀ ਜ਼ਿੰਮੇਵਾਰੀ ਹੈ ਕਿ ਤੁਹਾਡੀ ਜ਼ਮੀਨ ਪਰ 1 ਇੰਚ ਦੇ ਉੱਪਰ ਵੀ ਕੋਈ ਆਂਚ ਜਿਹੜੀ ਉਹ ਨਹੀਂ ਆਏਗੀ ਇੱਕ ਜਿਹੜੀ ਪਾਲਿਸੀ ਤੁਹਾਡੇ ਸਾਹਮਣੇ ਸਰਕਾਰ ਨੇ ਰੱਖੀ ਸੀ ਜੇਕਰ ਤੁਸੀਂ ਕਿਸੇ ਨੇ ਕੋਈ ਸਹਿਮਤੀ ਉਸ ਜ਼ਮੀਨ ਨੂੰ ਲੈਂਡ ਪੂਲਿੰਗ ਪਾਉਣ ਦੇ ਲਈ ਨਹੀਂ ਦਿੱਤੀ ਤਾਂ ਤੁਸੀਂ ਬਿਲਕੁਲ ਨਿਸ਼ਚਿੰਤ ਹੋ ਕੇ ਕੰਨੀ ਬੈਠ ਸਕਦੇ ਆ ਤੁਹਾਡੀ ਜ਼ਮੀਨ ਦੀ ਜ਼ਿੰਮੇਵਾਰੀ ਤੁਹਾਡੀ ਜ਼ਮੀਨ ਦੀ ਗਾਰੰਟੀ ਮੇਰੀ ਹੈ ਕਿ ਤੁਹਾਡੀ 1 ਇੰਚ ਵੀ ਜ਼ਮੀਨ ਕਿਸੇ ਵੀ ਪਾਸੇ ਧੱਕੇ ਨਾਲ ਨਹੀਂ ਜਾ ਸਕਦੀ ਇਹਦੀ ਮੈਂ ਪੂਰੀ ਜ਼ਿੰਮੇਵਾਰੀ ਚੱਕਦਾ ਸਸੀ ਗਾਲ ਜੀ ਰੋਪੜ ਸ਼ਹਿਰ ਦੇ ਨਾਲ ਜਿਹੜੇ ਕਰੀਬ 5 ਪਿੰਡਾਂ ਦੀਆਂ ਜ਼ਮੀਨਾਂ ਲੈਂਡ ਪੂਲਿੰਗ ਦੇ ਵਿੱਚ ਆਈਆਂ ਨੇ ਉਹਨਾਂ ਪਿੰਡਾਂ ਦੀਆਂ ਪੰਚਾਇਤਾਂ ਦੇ ਨਾਲ ਉਹਨਾਂ ਪਿੰਡਾਂ ਦੀਆਂ ਸਖਸੀਤਾਂ ਦੇ ਨਾਲ ਲਗਾਤਾਰ ਮੇਰੀਆਂ ਜੜੀਆਂ ਮੀਟਿੰਗਾਂ ਹੋ ਰੀਆਂ ਨੇ ਅੱਜ ਵੀ ਉਹਨਾਂ ਪਿੰਡਾਂ ਦੀਆਂ ਪੰਚਾਇਤਾਂ ਮੇਰੇ ਨਾਲ ਨੇ ਉਹਦੇ ਚਾਹੇ ਛੋਟਾ ਫੂਲ ਦੀ ਪੰਚਾਇਤ ਹੋਵੇ ਚਾਹੇ ਵੱਡਾ ਫੂਲ ਦੀ ਪੰਚਾਇਤ ਹੋਵੇ ਚਾਹੇ ਛੋਟੀ ਹਵੇਲੀ ਦੀ ਪੰਚਾਇਤ ਹੋਵੇ ਚਾਹੇ ਸ਼ਾਮਪਰੇ ਦੀ ਪੰਚਾਇਤ ਹੋਵੇ ਬੜੀ ਰੈਲੋਂ ਦੀ ਹਾਂਜੀ ਸੰਬਰਾਲਾ ਗੁਰਦਾਸਪੁਰਾ ਸੰਬਰਾਲਾ ਅਵੇਪੁਰ ਬੇਲੀਆਂ ਉਹਨਾਂ ਦੇ ਜਿਹੜੇ ਖੈਰਾਬਾਦ ਸਾਰੇ ਨਗਰ ਨਿਵਾਸੀ ਤੇ ਪੰਚਾਇਤਾਂ ਮੇਰੇ ਨਾਲ ਨੇ ਸੋ ਇਹਨਾਂ ਦੇ ਨਾਲ ਪਹਿਲਾਂ ਵੀ ਵਾਰ-ਵਾਰ ਮੀਟਿੰਗਾਂ ਦੇ ਵਿੱਚ ਇਹੀ ਗੱਲ ਹੋਈ ਹੈ ਕਿ ਤੁਹਾਨੂੰ ਮੇਰੇ ਹੁੰਦੇ ਹੋਏ ਬਿਲਕੁਲ ਵੀ ਘਬਰਾਣ ਦੀ ਲੋੜ ਨਹੀਂ ਹੈ ਬਿਲਕੁਲ ਵੀ ਕੋਈ ਹਹਾਕਾਰ ਚਾਣ ਦੀ ਲੋੜ ਨਹੀਂ ਹੈ ਜਿਨੇ ਵੀ ਆਪਣੀ ਜ਼ਮੀਨ ਦੇ ਲਈ ਕੋਈ ਵੀ ਸਹਿਮਤੀ ਜਿਹੜੀ ਨਹੀਂ ਦਿੱਤੀ ਉੱਥੇ ਮੇਰੀ ਜ਼ਿੰਮੇਵਾਰੀ ਹੈ ਕਿ ਤੁਹਾਡੀ ਜ਼ਮੀਨ ਪਰ 1 ਇੰਚ ਦੇ ਉੱਪਰ ਵੀ ਕੋਈ ਆਂਚ ਜਿਹੜੀ ਉਹ ਨਹੀਂ ਆਏਗੀ ਤੁਹਾਡੀ ਸਹਿਮਤੀ ਤੋਂ ਬਿਨਾਂ ਮੈਂ ਤੁਹਾਡਾ ਐਮਐਲਏ ਹੋਣ ਦੇ ਨਾਤੇ ਤੁਸੀਂ ਮੈਨੂੰ ਆਪਣਾ ਨੁਮਾਇੰਦਾ ਬਣਾਇਆ ਹੋਇਆ ਤੁਹਾਡਾ ਤੁਹਾਡਾ ਨੁਮਾਇੰਦਾ ਤੁਹਾਡਾ ਵਕੀਲ ਤੁਹਾਡੀ وکਾਲਤ ਜਿਹੜੀ ਉਹ ਸਰਕਾਰ ਦੇ ਕੋਲ ਲਗਾਤਾਰ ਕਰ ਰਿਹਾ ਤੁਸੀਂ ਜਿਹੜੇ ਮਤੇ ਪਾਸ ਕੇ ਦਿੱਤੇ ਆ ਉਹ ਵੀ ਮੈਂ ਥਰੂ ਪ੍ਰੋਪਰ ਚੈਨਲ ਸਰਕਾਰ ਦੇ ਕੋਲ ਪੁੱਜਦੇ ਕੀਤੇ ਆ ਔਰ ਮੇਰੇ ਵੱਲੋਂ ਤੁਹਾਨੂੰ ਇਹ 200% ਇਸ ਚੀਜ਼ ਦਾ ਤੁਸੀਂ ਭਰੋਸਾ ਰੱਖੋ ਕਿ ਤੁਹਾਡੀ ਜ਼ਮੀਨ ਦੇ ਉੱਪਰ 1 ਇੰਚ ਦੇ ਉੱਪਰ ਵੀ ਜਿੱਥੇ ਤੁਸੀਂ ਕੋਈ ਸਹਿਮਤੀ ਕਿਸੇ ਨੇ ਨਹੀਂ ਦਿੱਤੀ 1 ਇੰਚ ਦੇ ਉੱਪਰ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਆਂਚ ਜਿਹੜੀ ਉਹ ਨਹੀਂ ਆਣ ਦਿੱਤੀ ਜਾਊਗੀ ਅਫਵਾਹਾਂ ਜਿਹੜੀਆਂ ਉਹ ਰੋਜ਼ ਆ ਜਾਂਦੀਆਂ ਨੇ ਕੋਈ ਕਦੇ ਕਹਿੰਦੇ ਜੀ ਇਹਦੇ ਉੱਪਰ ਜਿਹੜੀ ਸੇਲ ਪਰਚੇਜ਼ ਪਰ ਜ਼ਮੀਨ ਨੂੰ ਵੇਚਣ ਪਰ ਰੋਕ ਲਾਤੀ ਕੋਈ ਵੇਚਣ ਦੇ ਉੱਪਰ ਰੋਕ ਨਹੀਂ ਹੈ ਤੁਸੀਂ ਕਿਸੇ ਵੀ ਵੇਲੇ ਜਿਹੜੀ ਆਪਣੀ ਜ਼ਮੀਨ ਹੈ ਉਹ ਬੇਚ ਸਕਦੇ ਆ ਇੱਕ ਜਿਹੜੀ ਪਾਲਿਸੀ ਤੁਹਾਡੇ ਸਾਹਮਣੇ ਸਰਕਾਰ ਨੇ ਰੱਖੀ ਸੀ ਜੇਗਰ ਤੁਸੀਂ ਕਿਸੇ ਨੇ ਕੋਈ ਸਹਿਮਤੀ ਉਹ ਉਸ ਜ਼ਮੀਨ ਨੂੰ ਲੈਂਡ ਪੂਲਿੰਗ ਚ ਪਾਉਣ ਦੇ ਲਈ ਨਹੀਂ ਦਿੱਤੀ ਤਾਂ ਤੁਸੀਂ ਬਿਲਕੁਲ ਨਿਸ਼ਚਿੰਤ ਹੋ ਕੇ ਘਰ ਹੀ ਬੈਠ ਸਕਦੇ ਤੁਹਾਡੀ ਜ਼ਮੀਨ ਦੀ ਜ਼ਿੰਮੇਵਾਰੀ ਤੁਹਾਡੀ ਜ਼ਮੀਨ ਦੀ ਗਾਰੰਟੀ ਮੇਰੀ ਹੈ ਕਿ ਤੁਹਾਡੀ 1 ਇੰਚ ਵੀ ਜ਼ਮੀਨ ਕਿਸੇ ਵੀ ਪਾਸੇ ਧੱਕੇ ਨਾਲ ਨਹੀਂ ਜਾ ਸਕਦੀ ਇਹਦੀ ਮੈਂ ਪੂਰੀ ਜ਼ਿੰਮੇਵਾਰੀ ਚੱਕਦਾ ਪੂਰੀ ਗਾਰੰਟੀ ਚੱਕਦਾ ਕਿਉਂਕਿ ਤੁਸੀਂ ਮੈਨੂੰ ਜ਼ਿੰਮੇਵਾਰੀ ਦਿੱਤੀ ਹੈ ਮੈਂ ਜ਼ਿੰਮੇਵਾਰੀ ਪੂਰੀ ਨਿਭਾਉਂਗਾ ਧੰਨਵਾਦ